ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਦੇਖਾਂਗੇ ਵੀ ਕਿਸ ਸਿਉਣ ਦੇ ਉੱਤੇ ਗੋਡਾ ਦੱਬਣ ਦੇ ਦੌਰਾਨ ਕਢਾਈ ਵਾਲੀ ਸੂਈ ਟੁੱਟ ਜਾਂਦੀ ਆ। ਕਿਉਂ ਬਹੁਤ ਵਧੀਆ ਜਾਣਕਾਰੀ ਆ, ਅਸੀਂ ਚਾਹੁੰਦੇ ਹਾਂ ਵੀ ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਸਾਂਝੀ ਕਰੀਏ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ ਵੀ ਕਿਹੜੀ ਸਿਉਣ ਦੇ ਦੌਰਾਨ ਗੋਡਾ ਦੱਬੇ ਤੋਂ ਹਨਾ ਸੂਈ ਟੁੱਟ ਜਾਂਦੀ ਆ, ਤਾਂ ਕਿ ਤੁਸੀਂ ਵੀ ਉਹ ਜਾਣਕਾਰੀ ਲੈ ਕੇ ਹਨਾ ਅੱਗੇ ਤੋਂ ਸਾਵਧਾਨ ਰਹੋ ਵੀ ਆਪਾਂ ਉਸ ਸਿਉਣ ਦੇ ਦੌਰਾਨ ਗੋਡਾ ਪ੍ਰੈਸ ਨਾ ਕਰੀਏ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪੱਗ ਵਾਲੀ ਸੀਨ ਦੁਬਾਰਾ ਤੋਂ, ਤੇ ਇਹਦੇ 'ਚ ਆਪਾਂ ਤੁਹਾਨੂੰ ਜਾਣਕਾਰੀ ਜਿਹੜੀ ਦੇਣੀ ਹੈ, ਜਿਵੇਂ ਹੁਣ ਇਹਨਾਂ ਨੇ ਦੱਸਿਆ ਸੀ ਵੀ ਸੂਈ ਕਿਵੇਂ ਟੁੱਟ ਜਾਂਦੀ ਹੈ ਹਨਾ। ਜਿਵੇਂ ਆਪਾਂ ਪੈਰ ਲਾ ਲੈਂਦੇ ਹਾਂ ਮਸ਼ੀਨ ਤੇ, ਤੇ ਇਹਦੇ ਵਾਸਤੇ ਆਪਾਂ ਨੂੰ ਜਿਹੜੀ ਆਪਣੀ ਘੜੀ ਹੁੰਦੀ ਹੈ ਇੱਕ ਜਗ੍ਹਾ ਤੇ ਸਟੈਂਡ ਕਰਕੇ ਰੱਖਣੀ ਪੈਂਦੀ ਹੈ, ਉਹ ਲੋਕ ਲਾ ਲਾ ਦਿੰਦੇ ਆਪਾਂ ਸਕਰੂ ਨਾਲ, ਉਹਦੇ ਕਰਕੇ ਇਹ ਖੜ੍ਹ ਜਾਂਦੀ ਹੈ ਇੱਕ ਜਗ੍ਹਾ 'ਤੇ। ਮਤਲਬ ਟਾਂਕਾ ਉਸ ਤੋਂ ਬਾਅਦ ਵੱਡਾ ਨਹੀਂ ਹੁੰਦਾ ਨਾ ਛੋਟਾ ਹੋਵੇ, ਇੱਕ ਜਗ੍ਹਾ 'ਤੇ ਆਪਾਂ ਇਹਨੂੰ ਖੜਾ ਦਿੰਦੇ ਹਾਂ ਜਦੋਂ, ਅਤੇ
ਜਿਵੇਂ ਆਪਣੀ ਪੱਗ ਦੀ ਪੀ ਪੀਕੋ ਦੇ ਵਿੱਚ, ਉਹਦੇ 'ਚ ਚੁੰਨੀ ਦੀ ਪੀਕੋ ਦੇ ਵਿੱਚ ਵੀ ਦੌਰਾਨ ਹੈ ਨਾ, ਜਾਂ ਆਪਣੇ ਕਢਾਈ ਬਿਲਕੁਲ ਸਿੱਧੀ ਕਰਨੀ ਹੋਵੇ।
ਹਾਂ ਤੋ ਆਪਾਂ ਨੇ ਪੈਰ ਇਹਦੇ 'ਤੇ ਕੱਸ ਲਿਆ ਹੈ ਨਾ। ਅਤੇ ਇਸ ਤੋਂ ਬਾਅਦ ਇਹਦਾ ਜਿਹੜਾ ਟਾਂਕਾ ਗਾ ਉਹ ਆਪਾਂ ਇਹਦਾ ਢਾਈ ਨੰਬਰ 'ਤੇ ਜਾਂ ਤਿੰਨ ਨੰਬਰ 'ਤੇ ਜਿੰਨਾ ਵੀ ਆਪਾਂ ਨੇ ਲਾਉਣਾ ਹੈ ਨਾ, ਮਤਲਬ ਤਿੰਨ ਨੰਬਰ ਤੋਂ ਵੱਧ ਨਹੀਂ ਆਪਾਂ ਇਹਨੂੰ ਕਰ ਸਕਦੇ। ਉਸ ਤੋਂ ਬਾਅਦ ਫਿਰ ਜੇ ਆਪਾਂ ਵੱਡਾ ਕਰਾਂਗੇ ਟਾਂਕਾ ਤਾਂ ਜਿਵੇਂ ਹੁਣ ਇਹਦੇ 'ਤੇ ਪੈਰ ਚੜ੍ਹਿਆ ਹੋਇਆ ਹੈਗਾ, ਉਹਦੇ ਕਰਕੇ ਫਿਰ ਇਹ ਜਿਹੜੀ ਸੂਈ ਆ, ਜਦੋਂ ਆਪਾਂ ਟਾਂਕਾ ਇਹਦੇ 'ਤੇ ਵੱਡਾ ਹੋ ਜੇ ਜੇ ਫਿਰ ਇਹ ਸੂਈ ਇਹ ਪੈਰ ਦੇ ਵਿੱਚ ਵੱਜ ਕੇ ਟੁੱਟ ਜਾਂਦੀ ਆ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਚਲਾ ਕੇ ਮਸ਼ੀਨ ਵੀ ਕਿਵੇਂ ਇਹ ਚੱਲਦੀ ਆ। ਜਿਵੇਂ ਹੁਣ ਇਹ ਆ ਤਿੰਨ ਨੰਬਰ, ਆਪਾਂ ਨੇ ਢਾਈ ਨੰਬਰ 'ਤੇ ਟਾਂਕਾ ਖੜਾ ਲਿਆ, ਇਹਨੇ ਪੈਰ ਪੈ ਦੇ ਵਿੱਚ ਵਿੱਚ ਚੱਲਣਾ ਇਸ ਤਰ੍ਹਾਂ। ਜੇ ਬਾਈ ਚਾਂਸ ਕਦੇ ਆਪਣਾ ਇਹਦੇ 'ਤੇ ਗੋਡਾ ਐਵੇਂ ਪ੍ਰੈਸ ਹੋ ਜੇ ਤਾਂ ਇਹ ਪੈਰ ਦੇ ਵਿੱਚ ਵੱਜ ਕੇ ਸੂਈ ਟੁੱਟ ਜਾਂਦੀ ਆ ਇਸ ਤਰ੍ਹਾਂ। ਜੇ ਆਪਾਂ ਇਹਨੂੰ ਟਾਂਕੇ ਨੂੰ ਵੱਡਾ ਕਰ ਲਾਂਗੇ ਤੇ ਸੂਈ ਟੁੱਟ ਜੂਗੀ।
ਵੀ ਜੇ ਹੁਣ ਆਪਣਾ ਲੋਕ ਲੱਗਿਆ ਹੋਇਆ ਨਾ, ਹੈ ਨਾ, ਲੋਕ ਲੱਗੇ ਦੇ ਦੌਰਾਨ ਵੀ ਜਦੋਂ ਆਪਣਾ ਆਪਣੇ ਪੱਗ ਦੀ ਸੀਨ ਲਾਉਣੀ ਹੈ ਨਾ, ਵੀ ਉਹਦੇ ਦੌਰਾਨ ਆਪਾਂ ਲੋਕ ਲੱਗੇ ਦੇ ਦੌਰਾਨ ਜੇ ਆਪਾਂ ਗਲਤੀ ਨਾਲ ਗੋਡਾ ਪ੍ਰੈਸ ਕਰ ਦਈਏ ਤਾਂ ਉਹ ਸੂਈ ਕਿੱਥੇ ਜਾ ਕੇ ਵੱਜੂਗੀ?
ਹਾਂ, ਪੈਰ ਦੇ ਉੱਤੇ ਵੱਜੂਗੀ।
ਹਾਂ, ਤਾਂ ਜਿਹਦੇ ਕਾਰਨ ਆਪਣੀ ਇਹ ਸੂਈ ਟੁੱਟ ਜੂਗੀ।
ਇਸ ਲਈ ਇਹ ਗੱਲ ਦਾ ਧਿਆਨ ਰੱਖੋ ਹਮੇਸ਼ਾ, ਜਦੋਂ ਆਪਾਂ ਨੇ ਪੱਗ ਦੀ ਸੀਣ ਲਾਉਣੀ ਆ ਤੇ ਪੀਕੋ ਕਰਨੀ ਆ, ਉਦੋਂ ਆਪਾਂ ਨੇ ਗੋਡੇ ਦਾ ਇਹਦਾ ਯੂਜ਼ ਨਹੀਂ ਕਰਨਾ ਹੈਗਾ, ਆਹ ਵਾਲੇ ਗੋਡੇ ਦਾ। ਜਿਵੇਂ ਹੁਣ ਆਪਾਂ ਕਢਾਈ ਕਰਨ ਲੱਗੇ ਇਹ ਗੋਡਾ ਐਵੇਂ ਉੱਪਰ ਨੀਚੇ ਕਰਦੇ ਆ ਹਨਾ, ਤੇ ਉਹਦੇ ਜਦੋਂ ਆਪਾਂ ਨੇ ਪੱਗ ਦੀ ਸੀਨ ਲਾਉਣੀ ਆ, ਉਹਦੇ 'ਚ ਆਪਣੇ ਗੋਡਾ ਹਿਲਾਉਣਾ ਨਹੀਂ ਹੈਗਾ। ਜੇ ਆਪਾਂ ਹਿਲਾਵਾਂਗੇ, ਨਾਲੇ ਤਾਂ ਆਪਣੀ ਸੀਨ ਖਰਾਬ ਹੋਊਗੀ, ਤੇ ਦੂਸਰਾ ਸੀਨ ਖਰਾਬ ਹੁੰਦੀ ਹੋਣੀ ਤਾਂ ਦੂਰ, ਪਹਿਲਾਂ ਇਹਨੇ ਸੀਨ ਲਾਉਣੀ ਹੋਈ ਨਹੀਂ ਕਿਉਂਕਿ ਸੂਈ ਤੋੜ ਦੇਣੀ ਆ।
ਇਹ ਸੀਨ ਇਹਨੇ ਕਿਉਂ ਨਹੀਂ ਲਾਉਣੀ? ਕਿਉਂਕਿ ਆਪਾਂ ਨੇ ਜਿਹੜਾ ਟਾਂਕਾ ਉਹ ਇੱਕ ਜਗ੍ਹਾ ਤੇ ਖੜਾਇਆ ਹੁੰਦਾ ਪੱਗ ਦੀ ਸੀਨ ਦੇ ਵਿੱਚ ਲੋਕ ਲਾ ਕੇ। ਜਿਵੇਂ ਮੰਨ ਕੇ ਚਲੋ ਆਪਣੇ ਢਾਈ ਤੇ ਲੋਕ ਲਾਤਾ ਜਾਂ ਦੋ ਤੇ ਲਾਤਾ ਜਾਂ ਤਿੰਨ ਤੇ ਲਾਤਾ, ਜਦੋਂ ਆਪਾਂ ਲੋਕ ਲੱਗੇ ਦੇ ਦੌਰਾਨ ਗੋਡਾ ਦੱਬਾਂਗੇ ਤਾਂ ਆ ਜਿਹੜਾ ਲੋਕ ਲੱਗਿਆ ਹੋਇਆ ਇਹਨੇ ਹਿੱਲਣਾ ਨਹੀਂ ਹੈਗਾ, ਕਿਉਂਕਿ ਉਹ ਲੋਕ ਲੱਗਿਆ ਹੋਇਆ, ਉਹਦੇ ਕਰਕੇ ਫਿਰ ਉਹ ਸਾਰਾ ਸਿਸਟਮ ਹਿੱਲ ਜੂਗਾ, ਜਿਹਦੇ ਕਾਰਨ ਸੂਈ ਇਹ ਟੁੱਟ ਜੂਗੀ। ਕਿਉਂ ਇਸ ਕਰਕੇ ਤਾਂ ਹੀ ਅਸੀਂ ਇਹ ਵੀਡੀਓ ਬਣਾਈ ਆ ਵੀ ਜਦੋਂ ਤੁਸੀਂ ਨੇ ਸਿਉਣ ਮਾਰਨੀ ਆ, ਲੋਕ ਲੱਗਿਆ ਹੋਇਆ, ਇੱਕ ਥਾਵੇਂ ਟਾਂਕਾ ਆਪਣੇ ਖੜਾਇਆ ਹੋਇਆ, ਤਾਂ ਆਪਣਾ ਜਿਹੜਾ ਥੱਲੇ ਗੋਡਾ ਹੈ ਨਾ, ਉਹ ਤੋਂ ਆਪਾਂ ਲੱਤ, ਆਪਣਾ ਪੈਰ ਆ ਜਿਹੜਾ ਉਹ ਦੂਰ ਰੱਖੋ, ਵੀ ਗਲਤੀ ਨਾਲ ਵੀ ਆਪਣਾ ਗੋਡਾ ਪ੍ਰੈਸ ਨਾ ਹੋ ਜੇ, ਕਿਉਂਕਿ ਆਪਾਂ ਨੂੰ ਆਦਤ ਪਈ ਹੁੰਦੀ ਆ ਜਦੋਂ ਆਪਾਂ ਕਢਾਈ ਕਰਦੇ ਹਾਂ ਹਨਾ, ਆਪਾਂ ਗੋਡਾ ਪ੍ਰੈਸ ਕਰਕੇ ਕਢਾਈ ਕਰਦੇ ਆ ਵੱਡੀ ਛੋਟੀ, ਉਹ ਜਿਵੇਂ ਹੁਣ ਆਹ ਲਾ ਲਓ ਵੀ ਬੰਦੇ ਦੀ ਆਦਤ ਬਣੀ ਹੁੰਦੀ ਆ, ਉਹ ਆਦਤ ਮਸੀਂ ਜਾਂਦੀ ਆ। ਇਸ ਕਰਕੇ ਜਦੋਂ ਸਿਉਣ ਮਾਰਨੀ ਆ, ਲੋਕ ਲਾਤਾ, ਟਾਂਕਾ ਇੱਕ ਜਗ੍ਹਾ ਖੜਾਤਾ, ਤਾਂ ਆਪਦਾ ਗੋਡਾ ਮਸ਼ੀਨ ਦੇ ਗੋਡੇ ਤੋਂ ਥੋੜ੍ਹਾ ਜਿਹਾ ਫਰਕ ਨਾਲ ਰੱਖੋ, ਤਾਂ ਕਿ ਗਲਤੀ ਦੇ ਨਾਲ ਵੀ ਪ੍ਰੈਸ ਨਾ ਹੋ ਜੇ, ਕਿਉਂ ਜਿਹਦੇ ਨਾਲ ਆਪਣੀ ਉਹ ਕਢਾਈ ਖਰਾਬ ਹੋ ਜੂ, ਨਾਲੇ ਆਪਣੀ ਸੂਈ ਟੁੱਟ ਜੂਗੀ।
ਇਹ ਵੀਡੀਓ ਅਸੀਂ ਤਾਂ ਬਣਾਉਣ ਲੱਗੇ ਹਾਂ ਕਿਉਂਕਿ ਮੈਂ ਖੁਦ ਇਹ ਕੰਮ ਕਰਤਾ, ਤਾਂ ਕਰਕੇ ਵੀ ਸਾਰਿਆਂ ਨੂੰ ਪਤਾ ਲੱਗ ਜੇ ਵੀ ਕਈ ਵਾਰ ਆਪਣਾ ਗੋਡਾ ਲੱਗ ਜਾਂਦਾ, ਧਿਆਨ ਰੱਖਣਾ ਚਾਹੀਦਾ। ਉਹ ਮੇਰਾ ਨਾ ਕੁਦਰਤੀ ਪੀਕੋ ਕਰਦੀ ਦਾ ਗੋਡਾ ਲੱਗ ਗਿਆ ਤਾਂ ਮੇਰੀ ਸੂਈ ਟੁੱਟ ਗਈ, ਤੇ ਇਸ ਕਰਕੇ ਮੈਨੂੰ ਐ ਹੋਇਆ ਵੀ ਚਲੋ ਸਾਰੀਆਂ ਭੈਣਾਂ ਨਾਲ ਇਹ ਗੱਲ ਸਾਂਝੀ ਕਰੀ ਜਾਵੇ ਵੀ ਜੇ ਕਈ ਵਾਰ ਹਨਾ ਪੀਕੋ ਕਰਦੇ ਆ ਜਾਂ ਆਪਾਂ ਪੱਗ ਦੀ ਸਿਉਣ ਲਾਉਣੇ ਆਗੇ, ਤਾਂ ਆਪਣਾ ਥੋੜਾ ਜਿਹਾ ਗੋਡੇ ਦਾ ਧਿਆਨ ਰੱਖਿਆ ਕਰੋ ਵੀ ਗੋਡਾ ਆਪਾਂ ਦੂਰ ਹੀ ਰੱਖੀਏ।
ਪੱਗ ਦੀ ਸਿਉਣ ਤਾਂ ਕਿ ਭੈਣਾਂ ਤੋਂ ਵੀ ਇਹ ਗਲਤੀ ਨਾ ਹੋਵੇ। ਕਈ ਵਾਰ ਕੀ ਹੁੰਦਾ ਨਾ, ਆਪਣੇ ਕੋਲੇ ਆਪਣੇ ਰਾਤ ਬਰਾਤੇ ਆਪਾਂ ਕਢਾਈ ਕਰ ਰਹੇ ਹੁੰਦੇ ਹਾਂ, ਉਦੋਂ ਪਹਿਲਾਂ ਆਪਾਂ ਪੱਗ ਦੀ ਸੀਨ ਲਾਉਣ ਲੱਗ ਜਾਂਦੇ ਹਾਂ ਨਾ, ਤੇ ਆਪਣੇ ਕਈ ਵਾਰੀ ਪੱਗ ਦੀ ਸੀਨ ਲਾ ਕੇ ਉਦੋਂ ਬਾਅਦ ਸੂਟ ਕਢਾਈ ਕਰਕੇ ਦੇਣਾ ਹੁੰਦਾ ਨਾ, ਜੇ ਉਸ ਸਮੇਂ ਆਪਣੇ ਤੋਂ ਗਲਤੀ ਨਾਲ ਹੈ ਨਾ ਗੋਡਾ ਪ੍ਰੈਸ ਹੋ ਜੇ, ਸੂਈ ਟੁੱਟ ਜੇ ਨਾ, ਨਾ ਹੀ ਆਪਾਂ ਉਸ ਸਮੇਂ ਆਪਾਂ ਕਿਸੇ ਤੋਂ ਸੂਈ ਲੈ ਸਕਦੇ ਹਾਂ, ਫਿਰ ਉਹ ਐਂ ਵੀ ਆਪਣਾ ਕੰਮ ਖੜ੍ਹ ਜੂਗਾ। ਇਹ ਵੀਡੀਓ ਸਾਡਾ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਤੁਸੀਂ ਹੈ ਨਾ ਪੱਗ ਦੀ ਸੀਨ ਅਤੇ ਚੁੰਨੀ ਦੀ ਪੀਕੋ ਕਰਨ ਵੇਲੇ ਇਹ ਗੱਲ ਦਾ ਖਾਸ ਧਿਆਨ ਰੱਖਿਓ ਵੀ ਗੋਡਾ ਪ੍ਰੈਸ ਨਾ ਕਰਿਓ ਜਦੋਂ ਆਪਣੇ ਟਾਂਕਾ ਇੱਕ ਜਗ੍ਹਾ 'ਤੇ ਖੜ੍ਹਾਤਾ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਵੀ ਤੁਹਾਡੇ ਜਾਣਕਾਰੀ ਇਹ ਕੰਮ ਦੀ ਆ। ਕਿਉਂ ਸਾਡਾ ਮਕਸਦ ਇਹੀ ਆ ਵੀ ਅਸੀਂ ਤੁਹਾਡੇ ਲਈ ਵੱਧ ਤੋਂ ਵੱਧ ਅਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹੀਏ।
ਹਾਂਜੀ, ਜਾਣਕਾਰੀ ਤੁਹਾਨੂੰ ਵਧੀਆ ਲੱਗੀ? ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਸੂਈ ਟੁੱਟਣ ਦੀ ਅਸੀਂ ਗੱਲ ਦੱਸੀ ਹੈ ਤੁਹਾਨੂੰ ਵੀ ਗੋਡਾ ਪ੍ਰੈਸ ਕਰੇ ਤੋਂ ਇਸ ਸਿਉਣ ਦੇ ਵਿੱਚ ਸੂਈ ਟੁੱਟ ਜਾਂਦੀ ਹੈ, ਹਨਾ, ਵੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਸੀਂ ਅੱਗੇ ਤੋਂ ਕਿਹੜੀ ਜਾਣਕਾਰੀ ਹੈ ਨਾ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਉਹ ਵੀ ਸਾਨੂੰ ਕਮੈਂਟ ਕਰ ਦਿਆ ਕਰੋ। ਜਿੰਨਾ ਸਾਥੋਂ ਹੋ ਸਕਦਾ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਬਾਕੀ ਸਾਡੇ ਕੋਲੇ ਹਜੇ ਥੋੜ੍ਹਾ ਜਿਹਾ ਕੰਮ ਦਾ ਉਹ ਚੱਲ ਰਿਹਾ, ਇਸ ਕਰਕੇ ਅਸੀਂ ਕਢਾਈ ਦੀਆਂ ਕਲਾਸਾਂ ਵਾਲੀ ਵੀਡੀਓ ਬਣਾ ਨਹੀਂ ਸਕੇ। ਤੇ ਇੱਕ ਮੈਂ ਤੁਹਾਨੂੰ ਹੋਰ ਵੀ ਰਿਕੁਐਸਟ ਕਰੂੰਗਾ, ਅਸੀਂ ਇੱਕ ਬਲੌਗ ਵਾਲਾ ਚੈਨਲ ਬਣਾਇਆ ਹੋਇਆ ਅਮਨ ਵਿੱਕੀ ਬਲੌਗਸ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਇਸ Aman boutique ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦੱਬ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।